ਰਹਿੰਦੇ ਸੁਪਨਿਆਂ ਨੂੰ ਪੂਰਾ ਕਰੂਗੀ। ਤੇ ਮਹਾਰਾਜ ਕਰਨ ਕਿ ਇਹਦੇ ਬੋਲਾਂ 'ਚ ਇੰਨਾ ਅਸਰ ਹੋਵੇ, ਇੰਨੀ ਤਾਕਤ ਹੋਵੇ ਕਿ ਉਸ ਕੱਲੇ ਕੱਲੇ ਬੱਚੇ ਦੇ ਜਿਨ੍ਹਾਂ ਕੋਲ ਮਾਂ ਨਹੀਂ ਹੈ, ਜਿਨ੍ਹਾਂ ਕੋਲ ਬਾਪ ਨਹੀਂ ਹੈ, ਉਹਨਾਂ ਨੂੰ ਹਿੰਮਤ ਦੇਵੇ ਸੱਚੇ ਪਾਤਸ਼ਾਹ। ਔਰ ਜਿੱਦਾਂ ਦੀ ਧੀ ਸਾਡੀ ਅਮਾਨਤ ਹੈ, ਐਦਾਂ ਹੀ ਕਰੜੇ ਜੇਰੇ ਨਾਲ, ਦ੍ਰਿੜਤਾ ਨਾਲ, ਹਿੰਮਤ ਨਾਲ, ਸੱਚੇ ਸੁੱਚੇ ਕਰਮ ਨਾਲ ਆਪਣੇ ਮਾਂ-ਬਾਪ ਨੂੰ ਅੱਗੇ ਸੁੱਖ ਦੇਣੇ ਸਾਰੇ ਬੱਚੇ। ਸੋ ਸ਼ਾਬਾਸ਼ ਪੁੱਤ ਓਏ, ਸ਼ਾਬਾਸ਼। ਬਹੁਤ ਸਾਰੇ ਫਨਕਾਰ, ਕਲਾਕਾਰ ਸਾਡੀ ਮਿਊਜ਼ਿਕ ਇੰਡਸਟਰੀ ਤੋਂ, ਸਾਡੀ ਫਿਲਮ ਇੰਡਸਟਰੀ ਤੋਂ ਉਸ ਦਿਨ ਤੋਂ ਹਸਪੀਟਲ 'ਚ ਵੀ ਆਏ, ਇੱਕ ਵਾਰੀ ਨਹੀਂ ਕਈ ਕਈ ਵਾਰ ਆਏ। ਅੱਜ ਵੀ ਬਹੁਤ ਸਾਰਿਆਂ ਦੀ ਹਾਜ਼ਰੀ ਹੈ। ਪਿਛਲੇ ਦਿਨਾਂ ਤੋਂ ਜਦੋਂ ਦੇ ਸਹਿਜ ਪਾਠ ਦੇ ਆਰੰਭ ਹੋਇਆ, ਉਹਨਾਂ ਦਿਨਾਂ ਤੋਂ ਘਰ 'ਚ ਵੀ ਆਉਣ ਜਾਣ ਰਿਹਾ ਬਹੁਤ ਸਾਰੇ ਫਨਕਾਰਾਂ ਦਾ। ਸਾਰੀ ਇੰਡਸਟਰੀ ਦੀ ਬਹੁਤ ਇੱਜ਼ਤ ਕਰਦਾ ਹੈ ਰਾਜਵੀਰ, ਬਹੁਤ ਇੱਜ਼ਤ ਕਰਦਾ ਹਰ ਫਨਕਾਰ ਦੀ। ਉਹ ਭਾਵੇਂ ਕੋਈ ਲਿਖਦਾ ਹੈ, ਭਾਵੇਂ ਕੋਈ ਗਾਉਂਦਾ ਹੈ, ਭਾਵੇਂ ਕੋਈ ਵੀਡੀਓਗ੍ਰਾਫਰ ਹੈ, ਭਾਵੇਂ ਕੋਈ ਐਕਟ ਕਰਦਾ ਹੈ, ਹੈ ਔਰ ਸਾਹਮਣੇ ਆਡੀਓ ਵੇਵ ਤੋਂ ਸਾਊਂਡ ਤੇ ਇਹ ਸਾਊਂਡ, ਇਹ ਪਰਮਾਨੈਂਟ ਸਾਊਂਡ ਹੈ ਆਪਣੇ ਰਾਜਵੀਰ ਦਾ ਹੈ। ਤੇ ਇਸ ਵਾਰੀ ਆਹ ਜਿਹੜੇ ਤੁਸੀਂ ਸਪੀਕਰ ਦੇਖ ਰਹੇ ਹੋ ਨਾ, ਇਹ ਸਪੀਕਰ ਇੱਕ ਬਹੁਤ ਵੱਡੀ ਇਨਵੈਸਟਮੈਂਟ ਕੀਤੀ ਹੈ ਇਹਨਾਂ ਨੇ, ਮਨਪ੍ਰੀਤ ਹੋਰਾਂ ਨੇ, ਇਹਨਾਂ ਦੇ ਫਾਦਰ ਸਾਹਿਬ ਨੇ। ਸਪੈਸ਼ਲੀ ਇਹ ਸਾਰਾ ਇਕਵਿਪਮੈਂਟ ਇਸ ਵਾਰੀ ਜੋ ਰਾਜਵੀਰ ਦਾ ਸੀਜ਼ਨ ਸੀ ਇਹਦੇ ਲਈ ਲੈ ਕੇ ਆਏ ਸੀ। ਬਹੁਤ ਅਪ ਟੂ ਡੇਟ ਇੱਕ ਸਿਸਟਮ ਹੈ, ਕਰੋੜਾਂ ਦੀ ਇਨਵੈਸਟਮੈਂਟ ਸੀ, ਪਰ ਅੱਜ ਇਹ ਉਹਦੇ ਭੋਗ ਤੇ ਹੈ। ਇਹ ਅੱਜ ਪਹਿਲੀ ਵਾਰੀ ਖੁੱਲਿਆ ਇਹ ਸਿਸਟਮ ਅੱਜ, ਤੇ ਇੰਨੀ ਸ਼ਿੱਦਤ ਨਾਲ, ਇੰਨੇ ਇਸ਼ਕ ਨਾਲ, ਇੰਨੀ ਇਨਵੋਲਵਮੈਂਟ ਦੇ ਨਾਲ ਮਨਪ੍ਰੀਤ ਹੋਰਾਂ ਨਾਲ ਮੀਟਿੰਗਾਂ ਕਰ ਕਰਕੇ ਉਹ ਇਸ ਸਾਊਂਡ ਨੂੰ ਲੈ ਕੇ ਆਇਆ ਸੀ ਇਹਨਾਂ ਭਰਾਵਾਂ ਦੇ ਨਾਲ ਨਾਲ ਮਿਲ ਕੇ। ਤਾਂ ਕਹਿਣ ਦਾ ਭਾਵ ਸਭ ਦੀ ਉਹ ਬਹੁਤ ਇੱਜ਼ਤ ਕਰਦਾ ਹੈ, ਹਮੇਸ਼ਾ ਸਾਡੇ ਨਾਲ ਵੀ, ਕੁਲਵਿੰਦਰ ਨਾਲ ਵੀ, ਜਿੰਨੇ ਵੀ ਉਹਦੇ ਨੇੜੇ ਦੇ ਸਾਰੇ ਫਨਕਾਰ, ਸਾਰਿਆਂ ਨਾਲ ਇਸ ਗੱਲ ਦੀ ਕਰਦਾ ਹੁੰਦਾ ਸੀ ਕਿ ਯਾਰ ਕਿ ਕਿੰਨੀ ਸੋਹਣੀ ਇੰਡਸਟਰੀ ਹੈ ਸਾਡੀ, ਹੈ ਕਿੰਨੀ ਸੋਹਣੀ ਇੰਡਸਟਰੀ ਹੈ। ਔਰ ਅੱਜ ਕੱਲ੍ਹ ਸਾਨੂੰ ਇਸ ਗੱਲ ਨੂੰ ਬੋਲਦੇ ਮਾਣ ਵੀ ਮਹਿਸੂਸ ਹੁੰਦਾ ਇਸ ਗੱਲ ਦਾ ਕਿ ਭਾਵੇਂ ਉਹ ਕਿਸਾਨੀ ਮੋਰਚੇ ਹੋਣ, ਇਹ ਸਾਡੇ ਭੈਣ ਭਰਾ ਉੱਥੇ ਵੀ ਖੜੇ ਆ। ਬੇਸ਼ੱਕ ਤੁਸੀਂ ਸਾਰੇ ਖੜੇ ਹੋ, ਕਿਸਾਨ ਜਥੇਬੰਦੀਆਂ ਆਈਆਂ ਹੋਈਆਂ, ਸਭ ਤੁਸੀਂ, ਜਿਹੜਾ ਵੀ ਬੰਦਾ ਰੋਟੀ ਖਾਂਦਾ ਸਭ ਤੁਸੀਂ ਨਾਲ ਖੜੇ ਹੋ। ਭਾਵੇਂ ਹੜ੍ਹ ਆਏ ਉੱਥੇ ਵੀ ਸਾਡੇ ਭੈਣ ਭਰਾ ਸਾਰੇ ਖੜੇ ਆ। ਕੋਈ ਹੋਰ ਵੀ ਪਰਸਨਲ ਲੈਵਲ ਤੇ ਕਿਸੇ ਦੀ ਪ੍ਰੋਬਲਮ ਆਉਂਦੀ ਹੈ, ਉੱਥੇ ਵੀ ਇਹ ਸਾਰੇ ਖੜੇ ਆ। ਪਰ ਜੇ ਮੈਂ ਇੱਕ ਐਸੇ ਚਿਹਰੇ ਦਾ ਨਾਮ ਲਵਾਂ ਜਿਹਨੂੰ ਰਾਜਵੀਰ, ਜਿਵੇਂ ਮਾਂ ਪੰਜਾਂ ਪੁੱਤਾਂ ਨੂੰ ਪਿਆਰ ਬਹੁਤ ਕਰਦੀ ਹੈ, ਪਰ ਇੱਕ ਹੁੰਦਾ ਜਿਹਨੂੰ ਉਹ ਵੱਧ ਕਰਦੀ ਹੈ।
ਤਾਂ ਇੰਡਸਟਰੀ ਦਾ ਉਹ ਉਹ ਚਿਹਰਾ ਜਿਨ੍ਹਾਂ ਨੂੰ ਰਾਜਵੀਰ ਬਹੁਤ ਪਿਆਰ ਕਰਦਾ, ਬਹੁਤ ਪਿਆਰ। ਅਸੀਂ ਉਦੋਂ ਯੂਨੀਵਰਸਿਟੀ 'ਚ ਇਕੱਠੇ ਪੜ੍ਹਦੇ ਸੀ, ਕੁਲਵਿੰਦਰ, ਮੈਂ ਔਰ ਰਾਜਵੀਰ। ਮੈਂ ਇਹਦਾ ਸੀਨੀਅਰ ਸੀ, ਇਹ ਇਹ ਰਾਜਵੀਰ ਦਾ ਸੀਨੀਅਰ ਸੀ, ਪਰ ਅਸੀਂ ਬਹੁਤ ਟਾਈਮ ਇਕੱਠਿਆਂ ਰਹੇ ਹਾਂ, ਇੱਕ ਕਮਰੇ 'ਚ ਰਹੇ ਹਾਂ ਹੋਸਟਲਾਂ ਦੇ ਵਿੱਚ, ਬਹੁਤ ਇਕੱਠਿਆਂ ਨੇ ਗਾਇਆ ਸੀ, ਬਹੁਤ ਸਾਰੀਆਂ ਹੋਰ ਸਾਡੀਆਂ ਸਾਂਝਾਂ ਨੇ। ਤਾਂ ਉਹਨਾਂ ਵੇਲਿਆਂ ਤੋਂ ਜ਼ਿਕਰ ਕਰਦਾ ਹੁੰਦਾ ਸੀ, ਕਹਿੰਦਾ ਕਹਿੰਦਾ ਯਾਰ, ਉਹ ਨਾਂ ਨਹੀਂ ਲੈਂਦਾ ਸੀ ਉਹਦਾ, ਬਾਬਾ ਕਹਿ ਕੇ ਬੁਲਾਉਂਦਾ ਹੁੰਦਾ ਸੀ। ਕਹਿੰਦਾ ਯਾਰ ਕਦੇ ਜੇ ਮੇਰੇ ਕਰਮਾਂ 'ਚ ਹੋਇਆ ਨਾ, ਮੈਂ ਬਾਬਾ ਜੀ ਨੂੰ ਇੱਕ ਵਾਰੀ ਬਹੁਤ ਨੇੜਿਓਂ ਦੇਖਣਾ ਹੈ। ਤਾਂ ਮਾਨ ਸਾਹਿਬ ਹੋਰਾਂ ਦਾ ਜ਼ਿਕਰ ਹਮੇਸ਼ਾ ਕਰਦਾ ਹੁੰਦਾ ਸੀ, ਇਹਨਾਂ ਦੇ ਅਖਾੜੇ ਦੇਖਦਾ ਹੈ, ਰਾਤਾਂ ਨੂੰ ਜਾ ਜਾ ਕੇ ਜਿੱਥੇ ਵੀ ਇਹਨਾਂ ਦਾ ਪ੍ਰੋਗਰਾਮ ਹੋਣਾ, ਸਾਨੂੰ ਵੀ ਲੈ ਕੇ ਜਾਂਦਾ ਸੀ ਨਾਲ, ਤੇ ਬਹੁਤ ਪਿੱਛੇ ਖੜ ਖੜ ਕੇ ਪ੍ਰੋਗਰਾਮ ਦੇਖਦਾ ਤੇ ਉਹ ਰੋਟੀ ਤੱਕ ਖਾਣੀ ਭੁੱਲ ਜਾਂਦਾ ਸੀ ਜਦੋਂ ਇਹਨਾਂ ਦੀ ਪਰਫਾਰਮੈਂਸ ਦੇਖਦਾ ਸੀ। ਇੰਨਾ ਇੰਨਾ ਇਸ਼ਕ, ਇੰਨਾ ਇੰਨਾ ਪਿਆਰ ਤੇ ਔਰ ਇਹਨਾਂ ਨੂੰ ਆਪਣਾ ਆਦਰਸ਼ ਮੰਨਦਾ ਉਹ ਹੈ। ਔਰ ਆ ਕੇ ਸਾਡੇ ਨਾਲ ਗੱਲਾਂ ਕਰਦਾ ਸੀ ਕਿ ਯਾਰ ਅੱਜ ਮਾਨ ਸਾਹਿਬ ਨੇ ਦੇਖਿਆ, ਉਹ ਚਾਰ ਪੰਜ ਬੰਦਿਆਂ ਨਾਲ ਕਿੰਨੀਆਂ ਗੱਲਾਂ ਕੀਤੀਆਂ, ਉਹਨਾਂ ਨਾਲ ਕਿੰਨੀ ਉਹਨਾਂ ਨੇ ਇੱਕ ਅਟਰੈਕਸ਼ਨ ਬਣਾਈ, ਉਹਨਾਂ ਦਾ ਮਿਊਜ਼ਿਕ ਪੀਸ ਦੇਖੋ ਕਿਵੇਂ ਵੱਜਦੇ ਆ, ਪਿੱਛੇ ਗਿਟਾਰਾਂ ਦਾ ਕੰਮ ਦੇਖੋ, ਉਹਨਾਂ ਦਾ ਬੇਸ ਦੇਖੋ, ਰਿਦਮ ਦੇਖਿਆ ਉਹਨਾਂ ਦੀ ਕਿੰਨੀ ਕਲੀਨ ਆ। ਸਾਰੀਆਂ ਚੀਜ਼ਾਂ ਇਹ ਦੋ ਹਜ਼ਾਰ ਸੱਤ, ਅੱਠ, ਨੌਂ, ਦਸ ਦੀਆਂ ਗੱਲਾਂ ਜੀ, ਪੰਦਰਾਂ ਸਾਲ ਬੀਤ ਗਏ ਇਸ ਗੱਲ ਨੂੰ।